ਸਾਰਾ ਪਰਿਵਾਰ ਸੁੱਤਾ ਪਿਆ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਵੀ ਉਹਨਾਂ ਦੇ ਘਰੇ ਚੋਰੀ ਹੋ ਜਾਣੀ ਆ।
ਰਾਤ ਨੂੰ 2:30 ਵਜੇ ਦਾ ਲਗਭਗ ਟਾਈਮ ਆ ਤੇ ਉਹਨੂੰ ਚੋਰ ਨੂੰ ਮੈਂ ਦੇਖਿਆ ਹੋਇਆ ਤੇ ਮੇਰੇ ਬੇਟੇ ਦਾ ਸਮਾਨ ਆ। ਮੇਰਾ ਬੇਟਾ 6 ਸਾਲ ਬਾਅਦ ਮੇਰੇ ਬੇਟਾ ਹੋਇਆ ਵਾ ਤੇ ਮੇਰੇ ਮਤਲਬ ਭੈਣ ਭਰਾ ਰਿਸ਼ਤੇਦਾਰਾਂ ਨੇ ਮੈਨੂੰ ਸਮਾਨ ਖੁਸ਼ੀ ਦੇ ਨਾਲ ਮੇਰੇ ਬੱਚੇ ਨੂੰ ਸਮਾਨ ਪਾਇਆ ਵਾ। ਮੈਨੂੰ ਇਸ ਗੱਲ ਦਾ ਬਿਲਕੁਲ ਪਤਾ ਨਹੀਂ ਸੀ ਵੀ ਚੋਰ ਨੇ ਆਹ ਕੰਮ ਕਰਨਾ ਸਾਡੇ ਘਰ ਵਿੱਚ ਆਣ ਕੇ। ਮੇਰਾ ਬੇਟਾ ਰਾਤ ਨੂੰ 2:30 ਵਜੇ ਉੱਠਿਆ ਆ ਤੇ ਮੈਂ ਆਪਣੇ ਬੇਟੇ ਨੂੰ ਲੈ ਕੇ ਮਤਲਬ ਉਹਨੂੰ ਫੀਡ ਕਰਦੀ ਪਈ ਆ ਬੈਠੀ ਹੋਈ। ਨਾਲੇ ਮੈਂ ਆਪਣੇ ਦਰਵਾਜ਼ੇ ਵੱਲ ਵੇਖੀ ਜਾ ਰਹੀ ਹਾਂ ਵੀ ਮੈਂ ਤੇ ਲੌਕ ਕਰਕੇ ਦਰਵਾਜ਼ੇ ਕੁੰਡੇ ਲਗਾ ਕੇ ਸੁੱਤੀ ਹੋਈ ਆ ਤੇ ਇਹ ਦਰਵਾਜ਼ੇ ਖੋਲ੍ਹ ਕਿਸ ਤਰ੍ਹਾਂ ਗਿਆ ਹੈ। ਤੇ ਉਸ ਤੋਂ ਬਾਅਦ ਹਾਲੇ ਮੈਂ ਉਹਨੂੰ ਵੇਖਿਆ ਵਾ, ਜਿੰਨ ਤੱਕ ਮੈਂ ਆਪਣੇ ਹਸਬੈਂਡ ਨੂੰ ਉਠਾਇਆ ਵਾ ਤੇ ਉਨੀ ਦੇਰ ਨੂੰ ਉਹਨੇ ਮਾਰੀ ਛਾਲ ਪੌੜੀ ਤੋਂ, ਪਰ ਦੌੜ ਕੇ ਚਲਾ ਗਿਆ, ਸਾਡੇ ਕਾਬੂ ਨਹੀਂ ਆਇਆ।
ਅਸੀਂ ਇੱਥੇ ਸੁੱਤੇ, ਸਾਡਾ ਬੇਟਾ 3-4 ਦਿਨ ਤੋਂ ਠੀਕ ਨਹੀਂ ਸੀਗਾ। ਅਸੀਂ ਮੰਮੀ ਜੀ ਨਾਲ ਕੋ ਕਮੇਟੀ ਚੁੱਕ ਕੇ ਲੈਂਦੀ 30,000 ਰੁਪਈਆ। ਕੁਛ ਅਸੀਂ ਆਪਣੇ ਮਾਲਕਾਂ ਕੋ ਫੜਿਆ ਕਿ ਸਾਡਾ ਬੇਟਾ ਠੀਕ ਨਹੀਂ, ਪਤਾ ਨਹੀਂ ਕਿਹੜੇ ਵੇਲੇ ਲੋੜ ਪੈ ਜੇ।
ਸਾਰਾ ਪਰਿਵਾਰ ਸੁੱਤਾ ਪਿਆ ਹੁੰਦਾ, ਪਰ ਇੱਕ ਚੋਰ ਹੁੰਦਾ ਰਾਤੀ ਅਤੇ ਇੱਥੇ ਆ ਕੇ ਚੋਰੀ ਕਰ ਜਾਂਦਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਸੀਸੀਟੀਵੀ ਫੁਟੇਜ ਤੁਹਾਨੂੰ ਦਿਖਾਵਾਂਗੇ, ਕੱਲੀ ਕੱਲੀ ਵੀਡੀਓ ਤੁਸੀਂ ਦੇਖ ਸਕਦੇ ਹੋ। ਚਿਹਰਾ ਜਿਹੜਾ ਸਾਫ਼ ਨਜ਼ਰ ਆ ਰਿਹਾ ਚੋਰ ਦਾ, ਕਿੰਨੇ ਹੌਸਲੇ ਬੁਲੰਦ ਨੇ। ਤੇ ਗੱਲਬਾਤ ਵੀ ਕਰਾਂਗੇ ਪਰਿਵਾਰਕ ਮੈਂਬਰਾਂ ਨਾਲ ਜਿਨ੍ਹਾਂ ਦੇ ਚੋਰੀ ਹੋਈ ਹੈ। ਭੈਣੇ, ਕੀ ਨਾਂ ਕੀ ਤੁਹਾਡਾ?
ਹਾਂਜੀ, ਮੇਰਾ ਨਾਂ ਸ਼ਰਨਜੀਤ ਕੌਰ ਆ। ਅਸੀਂ ਡੇਅਰੀ 'ਤੇ ਰਹਿੰਦੇ ਹਾਂ ਤੇ ਰਾਮਨਗਰ 'ਚ, ਤੇ ਮੇਰੇ ਹਸਬੈਂਡ ਡੇਅਰੀ ਦਾ ਕੰਮ ਕਰਦੇ ਆ। ਇੱਦਾਂ ਰਾਤ ਨੂੰ 2:30 ਵਜੇ ਦਾ ਲਗਭਗ ਟਾਈਮ ਆ ਤੇ ਉਹਨੂੰ ਚੋਰ ਨੂੰ ਮੈਂ ਦੇਖਿਆ ਹੋਇਆ। ਉਹ ਸਾਡੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਉਹਨੇ, ਦਰਵਾਜ਼ਾ ਖੋਲ੍ਹ ਕੇ ਤੇ ਉਹਨੇ ਮਤਲਬ ਸਿੱਧਾ ਹੀ ਸਾਡੀ ਲੰਬਾਰੀ 'ਚ ਗਿਆ ਵਾ ਤੇ ਮੇਰੇ ਬੇਟੇ ਦਾ ਸਮਾਨ ਆ। ਮੇਰਾ ਬੇਟਾ 6 ਸਾਲ ਬਾਅਦ ਮੇਰੇ ਬੇਟਾ ਹੋਇਆ ਵਾ ਤੇ ਮੇਰੇ ਮਤਲਬ ਭੈਣ ਭਰਾ ਰਿਸ਼ਤੇਦਾਰਾਂ ਨੇ ਮੈਨੂੰ ਸਮਾਨ ਖੁਸ਼ੀ ਦੇ ਨਾਲ ਮੇਰੇ ਬੱਚੇ ਨੂੰ ਸਮਾਨ ਪਾਇਆ ਵਾ। ਸਮਾਨ ਮੈਂ ਉਹ ਸਮੇਟ ਕੇ ਆਪਣੇ ਰੱਖਿਆ ਵਾ, ਪੈਸਾ ਆ ਮੇਰੇ ਕੋਲ, ਮੈਂ ਉਹ ਵੀ ਸਮੇਟ ਕੇ ਰੱਖਿਆ ਵਾ। ਮੈਨੂੰ ਇਸ ਗੱਲ ਦਾ ਬਿਲਕੁਲ ਪਤਾ ਨਹੀਂ ਸੀ ਵੀ ਚੋਰ ਨੇ ਆਹ ਕੰਮ ਕਰਨਾ ਸਾਡੇ ਘਰ ਵਿੱਚ ਆਣ ਕੇ। ਮੇਰੀ ਸ਼ੁਰੂ ਤੋਂ ਆਦਤ ਹੈ, ਮੈਂ ਪੈਸਾ ਖੋਲ ਆਪਣੇ ਸਮੇਟ ਕੇ ਰੱਖਦੀ ਹਾਂ, ਬਾਹਰ ਬੈਂਕ 'ਚ ਜਮ੍ਹਾਂ ਨਹੀਂ ਪੈਸਾ ਕਰਾਉਂਦੀ ਹੈਗੀ। ਹਾਂਜੀ, ਤੇ ਬਾਕੀ ਇਹ ਆ ਵੀ ਚੋਰ ਦੇ ਇੰਨੇ ਹੌਸਲੇ ਬੁਲੰਦ, ਮੇਰੇ ਹਸਬੈਂਡ ਨੂੰ ਵੀ ਖਤਰਾ ਸੀ, ਮੈਨੂੰ ਵੀ, ਮੇਰੇ ਬੱਚੇ ਨੂੰ ਵੀ ਖਤਰਾ ਸੀ। ਜਿਸ ਤਰ੍ਹਾਂ ਸੇ ਮੈਂ ਉਹਨੂੰ ਚੋਰ ਨੂੰ ਵੇਖ ਕੇ ਚਲਾਈ ਆ, ਚੀਕਾਂ ਮਾਰੀਆਂ ਵਾ ਤੇ ਮੇਰੇ ਹਸਬੈਂਡ ਫੜ ਲੱਗਦੇ ਉਹਨੂੰ, ਜਿੰਨ ਤੱਕ ਪਿੱਛੇ ਭੱਜੇ ਆ ਉਹ ਕਾਬੂ ਨਹੀਂ ਆਇਆ।
ਪਰ ਮੈਨੂੰ ਇਸ ਤੋਂ ਪਹਿਲੇ ਅਸੀਂ ਦੇਖਿਆ, ਜਿਵੇਂ ਅਸੀਂ ਤੁਹਾਡਾ ਘਰ ਦਾ ਮਾਹੌਲ ਦੇਖ ਰਹੇ ਹਾਂ, ਥੱਲੇ ਡੇਅਰੀ ਫਾਰਮ ਹੈ, ਥੱਲੇ 15 ਤੋਂ 20 ਮੱਝਾਂ ਨੇ ਕਰੀਬ, ਤੇ ਥੱਲੇ ਜਿਹੜੇ ਅਸੀਂ ਦੇਖਿਆ ਵੀ ਲੋਕ ਸੌਂਦੇ ਵੀ ਨੇ ਥੱਲੇ, ਦੋ ਤਿੰਨ ਬੰਦੇ ਥੱਲੇ ਸੁੱਤੇ ਵੀ ਹੁੰਦੇ ਨੇ। ਪਰ ਕਿਸ ਤਰ੍ਹਾਂ ਇੰਨੀ ਹਿੰਮਤ ਆ ਗਈ ਚੋਰ ਦੀ ਵੀ ਥੱਲੇ ਬੰਦੇ ਸੁੱਤੇ ਹੋਏ ਤੇ ਤੁਹਾਡਾ ਘਰ ਜਿਹੜਾ ਉੱਪਰ ਆ, ਕਿਸ ਤਰ੍ਹਾਂ ਲੰਘ ਕੇ ਆਉਂਦਾ ਵਾ? ਤੇ ਮੈਨੂੰ ਦੱਸੋ ਵੀ ਤੁਹਾਨੂੰ ਕਦੋਂ ਪਤਾ ਲੱਗਦਾ ਵੀ ਤੁਹਾਡੇ ਘਰੇ ਚੋਰੀ ਹੋ ਗਈ ਆ?
ਹਾਂਜੀ ਸਰ, ਪਤਾ ਸਾਨੂੰ ਇਸ ਤਰ੍ਹਾਂ ਲੱਗਾ, ਮੇਰਾ ਬੇਟਾ ਰਾਤ ਨੂੰ 2:30 ਵਜੇ ਉੱਠਿਆ ਆ ਤੇ ਮੈਂ ਆਪਣੇ ਬੇਟੇ ਨੂੰ ਲੈ ਕੇ ਮਤਲਬ ਉਹਨੂੰ ਫੀਡ ਕਰਦੀ ਪਈ ਆ ਬੈਠੀ ਹੋਈ।
ਤੇ ਉਸ ਤੋਂ ਬਾਅਦ ਅਚਾਨਕ ਮੈਂ ਆਪਣੇ ਦਰਵਾਜ਼ੇ ਵੱਲ ਧਿਆਨ ਮਾਰਿਆ ਵਾ ਤੇ ਨਾਲੇ ਆਪਣੇ ਹਸਬੈਂਡ ਧਿਆਨ ਵੱਲ ਮਾਰਿਆ। ਮੇਰੇ ਹਸਬੈਂਡ ਵੀ ਸੁੱਤੇ ਹੋਏ ਆ ਤੇ ਜਿਸ ਤਰ੍ਹਾਂ ਮੈਂ ਆਪਣੇ ਬੇਟੇ ਨੂੰ ਬੈਠੀ ਫੀਡ ਕਰਦੀ ਪਈ ਆ, ਨਾਲੇ ਮੈਂ ਆਪਣੇ ਦਰਵਾਜ਼ੇ ਵੱਲ ਵੇਖੀ ਜਾ ਰਹੀ ਹਾਂ ਵੀ ਮੈਂ ਤੇ ਲੌਕ ਕਰਕੇ ਦਰਵਾਜ਼ੇ ਕੁੰਡੇ ਲਗਾ ਕੇ ਸੁੱਤੀ ਹੋਈ ਆ ਤੇ ਇਹ ਦਰਵਾਜ਼ੇ ਖੁੱਲ੍ਹ ਕਿਸ ਤਰ੍ਹਾਂ ਗਿਆ ਆ। ਤੋ ਸਾਡਾ ਅੱਧਾ ਦਰਵਾਜ਼ਾ ਖੁੱਲ੍ਹਾ ਹੋਇਆ ਵਾ ਤੇ ਅੱਧਾ ਉਸ ਨੇ ਬੰਦ ਕੀਆ ਵਾ ਤੇ ਬੰਦ ਕਰਕੇ ਉਹ ਆਪਣਾ ਅੰਦਰ ਅਲਮਾਰੀ 'ਚ ਜੋ ਚੀਜ਼ਾਂ ਸਮਾਨ ਹੈ ਮੇਰੇ ਬੱਚੇ ਦਾ ਉਹ ਲੱਗਾ ਹੋਇਆ, ਲੱਗ ਕੇ ਉਸਨੇ ਪਾਇਆ ਆਪਣੇ ਬੈਗ ਵਿੱਚ, ਪਾ ਕੇ ਪੋਕਟ 'ਚ ਉਹ ਨਿਕਲਦਾ ਹੀ ਪਿਆ ਵਾ। ਤੇ ਉਸ ਤੋਂ ਬਾਅਦ ਹਾਲੇ ਮੈਂ ਉਹਨੂੰ ਵੇਖਿਆ ਵਾ, ਜਿੰਨ ਤੱਕ ਮੈਂ ਆਪਣੇ ਹਸਬੈਂਡ ਨੂੰ ਉਠਾਇਆ ਵਾ ਤੇ ਉਨੀ ਦੇਰ ਨੂੰ ਉਹਨੇ ਮਾਰੀ ਛਾਲ ਪੌੜੀ ਤੋਂ, ਪਰ ਦੌੜ ਕੇ ਚਲਾ ਗਿਆ, ਸਾਡੇ ਕਾਬੂ ਨਹੀਂ ਆਇਆ। ਉਸ ਤੋਂ ਅਸੀਂ ਫੇਸ ਨਹੀਂ ਦੇਖ ਪਾਇਆ ਉਹਦਾ।
ਪਰ ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਰੌਲਾ ਪਾਇਆ ਵਾ, ਤੁਹਾਡੇ ਹਸਬੰਡ ਨੂੰ ਫੜਨ ਦੀ ਕੋਸ਼ਿਸ਼ ਕੀਤੀ ਆ, ਉਸ ਤੋਂ ਬਾਅਦ ਥੱਲੇ ਛਾਲ ਮਾਰ, ਥੱਲੇ ਬੰਦੇ ਸੁੱਤੇ ਪਏ ਸੀ, ਉਹਨਾਂ ਨੇ ਨਹੀਂ ਬੰਦੇ ਨੂੰ ਫੜਨ ਦੀ ਕੋਸ਼ਿਸ਼ ਕੀਤੀ?
ਬੰਦੇ ਵੇਖੋ ਜੀ, ਉਹਨਾਂ ਨੇ ਥੋੜ੍ਹਾ ਮਤਲਬ ਪੀਤੀ ਖਾਧੀ ਹੁੰਦੀ ਆ, ਉਹ ਆਪਣੇ ਮੂੰਹ ਧਿਆਨ ਸੁੱਤੇ ਹੁੰਦੇ ਆ, ਉਹਨਾਂ ਨੂੰ ਕੋਈ ਸੁੱਤ ਨਹੀਂ। ਸਾਰੀ ਦਿਹਾੜੀ ਦੇ ਬੰਦੇ ਡੇਅਰੀ ਦਾ ਕੰਮ ਕੀਤਾ, ਥੱਕੇ ਹੁੰਦੇ ਆ ਤੇ ਨਸ਼ਾ ਵਗੈਰਾ ਕਰਦੇ ਆ, ਉਹ ਆਪਣੇ ਤਿੰਨੇ ਮਤਲਬ ਆਰਾਮ ਨਾਲ ਸੁੱਤੇ। ਉਹਨਾਂ ਨੂੰ ਨਾ ਬੰਦੇ ਲੰਘੇ ਦਾ ਪਤਾ ਆ ਤੇ ਨਾ ਉਹਨਾਂ ਨੂੰ ਬੰਦੇ ਗਏ ਦਾ ਪਤਾ ਆ। ਉਹ ਤੇ ਜਿਸ ਤਰ੍ਹਾਂ ਮੇਰੇ ਹਸਬੈਂਡ ਭੱਜੇ ਗਏ, ਦੌੜੇ ਗਏ ਆ ਤੇ ਮਤਲਬ ਲਾਗੇ ਲਾਗੇ ਸਾਰੇ ਗੁਆਂਢੀ ਉੱਠੇ ਆ। ਉੱਠ ਕੇ ਉਹਨਾਂ ਨੇ ਮੇਰੀ ਆਵਾਜ਼ ਸੁਣੀ ਆ ਵੀ ਇਹਦਾ ਬੇਟਾ ਨਹੀਂ ਠੀਕ ਹੋ ਸਕਦਾ, ਇਹਦੇ ਬੇਟੇ ਨੂੰ ਕੋਈ ਪ੍ਰੋਬਲਮ ਆ ਗਈ ਆ। ਤੇ ਪਰ ਬੰਦਾ ਸਾਡੇ ਕਾਬੂ ਨਹੀਂ ਆਇਆ।
ਨੰਬਰ ਸਾਂਝਾ ਕਰਿਓ ਬੰਦੇ ਦਾ।
ਹਾਂਜੀ, ਬੰਦਾ ਕਾਬੂ ਨਹੀਂ ਆਇਆ ਤੇ ਬੰਦਿਆਂ ਨੇ ਵੀ ਦੇਖਿਆ ਨਹੀਂ ਆ ਜਿਹੜੇ ਨੀਚੇ ਸੁੱਤੇ ਆ।
ਦੇਖਣਾ ਆਇਆ ਨਹੀਂ,
ਉਹਨਾਂ ਨੇ ਉਸ ਤੋਂ ਬਾਅਦ ਵੇਖਿਆ ਆ ਵੀ ਕੀ ਹੋਇਆ, ਕੌਣ ਲੰਘਿਆ ਵਾ, ਕੀ ਗੱਲ ਹੋਈ ਆ।
ਮੈਂ ਕਰਦਾ ਬਾਈ ਬਾਤ। ਤੇ ਮੈਨੂੰ ਇਹ ਦੱਸੋ ਵੀ ਬੰਦੇ ਦਾ ਹੁਲੀਆ ਆਇਆ, ਕੋਈ ਸੀਸੀਟੀਵੀ ਫੋਟੋ ਸਾਹਮਣੇ ਆਈ, ਕੈਮਰੇ ਲੱਗੇ ਤੁਹਾਡੇ, ਕੀ ਵੀਡੀਓ 'ਚ ਆਉਂਦਾ ਬੰਦਾ ਕਿਸ ਤਰ੍ਹਾਂ ਦਾ ਵਾ, ਕਿੰਨੀ ਉਮਰ ਦਾ ਬੰਦਾ, ਪੰਜਾਬੀ ਆ, ਪ੍ਰਵਾਸੀ ਆ, ਕੌਣ ਆ, ਕੋਈ ਪਤਾ ਲੱਗਾ ਕਿਸ ਤਰ੍ਹਾਂ?
ਹਾਂਜੀ, ਵੇਖੋ ਜੀ, ਅਸੀਂ ਇੱਦਾਂ ਮਤਲਬ ਵੇਖ ਕੇ ਕਹਿ ਸਕਦੇ ਹਾਂ, ਮੈਂ ਉਹਦਾ ਹੁਲੀਆ ਤੇ ਪੂਰੀ ਤਰ੍ਹਾਂ ਦੇਖ ਨਹੀਂ ਪਾਈ, ਪਰ ਥੋੜ੍ਹੀ ਥੋੜ੍ਹੀ ਮੈਂ ਉਹਨੂੰ ਪਛਾਣ ਵੀ ਸਕਦੀ, ਹੋ ਸਕਦਾ ਕਿਤੇ ਮੈਂ ਵੇਖਾਂ ਚਾਖਾਂ ਜਾਂ ਉਹਨੂੰ ਮੈਂ ਪਛਾਣ ਵੀ ਲਵਾਂ। ਉਹ ਹਾਈਟ ਦੇ ਲੰਬੇ ਆ ਤੇ ਪਤਲੇ ਆ, ਠੀਕ ਹੈ। ਤੇ ਉਹਨਾਂ ਨੇ ਮਤਲਬ ਸਾਫਾ ਬੱਧਾ ਹੋਇਆ ਵਾ ਸਿਰ 'ਤੇ, ਵਾਈਟ ਕਲਰ ਦੀ ਟੀ-ਸ਼ਰਟ ਪਾਈ ਆ ਤੇ ਗ੍ਰੇ ਕਲਰ ਦਾ ਪਜਾਮਾ ਪਾਇਆ, ਪੈਰੀ ਚੱਪਲ ਪਾਈ ਹੋਈ ਆ। ਉਹ ਆਪਣੀ ਫੁੱਲ ਬਟਾ ਫੁੱਲ ਤਿਆਰੀ 'ਚ ਆਇਆ ਆ।
ਮੈਨੂੰ ਇਹ ਦੱਸੋ ਵੀ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਚੋਰ ਆਉਂਦਾ ਵਾ, ਅਲਮਾਰੀ ਵਿੱਚ ਤੁਹਾਡਾ ਕੀ ਕੀ ਸਮਾਨ ਪਿਆ ਸੀ? ਤੇ ਤੁਸੀਂ ਮੈਨੂੰ ਇਸ ਅਲਮਾਰੀ ਲੋਕ ਨਹੀਂ ਤੁਸੀਂ ਕੀਤੀ ਸੀ, ਕੀ ਕੀ ਸਮਾਨ ਤੁਹਾਡਾ ਲੈ ਗਿਆ ਉਹ?
ਹਾਂਜੀ ਸਰ, ਮੈਂ ਲੋਕ ਅਲਮਾਰੀ ਕਰਕੇ ਤੇ ਮੇਰਾ ਅਲਮਾਰੀ ਦਾ ਕਬੜ ਆ ਤੇ ਕਬੜ ਦੇ ਵਿੱਚ ਮੈਂ ਆਪਣੀ ਰੋਜ਼ ਚਾਬੀ ਰੱਖ ਕੇ ਸੌਂਦੀ ਹਾਂ ਅਲਮਾਰੀ ਦੇ। ਕਦੀ ਇਸ ਤਰ੍ਹਾਂ ਦਾ ਕਦੀ ਚਾਂਸ ਨਹੀਂ ਸਾਡੇ ਨਾਲ ਹੋਇਆ। ਸਾਨੂੰ ਇੰਨੀ ਦੇਰ ਹੋ ਗਈ ਇੱਥੇ ਡੇਅਰੀ 'ਤੇ ਕੰਮ ਕਰਦਿਆਂ ਰਹਿੰਦਿਆਂ ਤੇ ਮਤਲਬ ਚਾਬੀ ਪਤਾ ਨਹੀਂ ਕਿਹੜੇ ਹਿਸਾਬ ਕਿਤਾਬ ਨਾਲ ਉਹ ਆਇਆ ਵਾ, ਕਿਸ ਤਰ੍ਹਾਂ ਅੰਦਰ ਗਿਆ। ਉਹਨੇ ਸਾਡੀ ਖਿੜਕੀ ਆ ਰੂਮ ਦੀ ਖੁੱਲ੍ਹੀ ਹੁੰਦੀ ਆ, ਉਹ ਵੀ ਖਿੜਕੀ ਬੰਦ ਕੀਤੀ, ਅੱਧਾ ਦਰਵਾਜ਼ਾ ਬੰਦ ਕੀਤਾ ਵਾ। ਮੇਰੇ ਬੇਟੇ ਦੀਆਂ ਚਾਰ ਚੈਨੀਆਂ ਆ ਤੇ ਚਾਰ ਪੰਜ ਕੜਿਆਂ ਦੇ ਜੋੜੇ ਸੀ ਤੇ ਥੋੜ੍ਹੇ, ਹਾਂਜੀ, ਚਾਂਦੀ ਦੇ, ਤੇ ਸਾਡੇ 30,000 ਰੁਪਇਆ ਇੱਕ ਸੀ ਤੇ ਮੇਰੇ ਪਰਸ 'ਚ ਅਲੱਗ ਪੈਸੇ ਸੀ, ਮੈਂ ਵਰਤਣ ਨੂੰ ਰੱਖੇ ਖਰਚਾ, ਉਹ ਮੇਰੇ ਅਲੱਗ ਸੀ, ਉਹ ਸਭ ਕੱਢ ਕੇ ਤੇ ਲੈ ਗਿਆ।
ਚਾਂਦੀ ਦੇ। ਪਰ ਕੀ ਲੱਗਦਾ ਨਹੀਂ ਵੀ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ, ਚੋਰ ਬਿਲਕੁਲ ਨਹੀਂ ਡਰਦੇ? ਅਸੀਂ ਦੇਖਿਆ ਘਰਾਂ ਵਿੱਚ ਘਰ ਆ, ਬੜਾ ਸੇਫ ਘਰ ਆ। ਜੇਕਰ ਘਰਾਂ ਦੇ ਵਿੱਚ ਘਰ ਵਿੱਚ ਇਸ ਤਰ੍ਹਾਂ ਚੋਰੀ ਹੋ ਜਾਊਗੀ, ਫਿਰ ਆਮ ਲੋਕਾਂ ਦੇ ਆਮ ਜਗ੍ਹਾ ਤੇ ਕਿੰਨਾ ਕੁ ਅਸੀਂ ਦੇਖ ਸਕਦੇ ਵੀ ਚੋਰ ਬੜੇ ਆਰਾਮ ਨਾਲ ਚੋਰੀ ਕਰ ਸਕਦੇ ਨੇ। ਡਰ ਹੀ ਖਤਮ ਹੋ ਗਿਆ ਚੋਰਾਂ ਦਾ। ਅਸੀਂ ਦੇਖਿਆ ਵੀ ਇਹ ਆਮ ਚਾਰ ਚੁਫੇਰੇ ਘਰ ਨੇ, ਥੱਲੇ ਮੱਝਾਂ ਰੱਖੀਆਂ ਨੇ, ਉੱਤੇ ਪਰਿਵਾਰ ਰਹਿੰਦਾ, ਸਾਹਮਣੇ ਮਾਲਕ ਮਕਾਨ ਨੇ, ਇੱਥੇ ਤੁਸੀਂ ਰਹਿੰਦੇ ਹੋ ਜਿਹੜਾ ਤੁਸੀਂ ਕੰਮ ਕਰਦੇ ਹੋ। ਪਰ ਕੀ ਲੱਗਦਾ ਵੀ ਜੇਕਰ ਇਹ ਸੇਫ ਜਗ੍ਹਾ ਹੀ ਨਹੀਂ ਹੈਗੀ, ਇਹ ਤੋਂ ਸੇਫ ਜਗ੍ਹਾ ਫਿਰ ਕਿੱਥੇ ਹੋਊਗੀ?
ਹਾਂਜੀ, ਵੇਖੋ ਜੀ, ਆ ਨਸ਼ੇ ਵਾਲਿਆਂ ਤੇ ਪਾਬੰਦੀ ਬਿਲਕੁਲ ਲਾਉਣੀ ਚਾਹੀਦੀ ਆ, ਕਿਉਂਕਿ ਇਹਨਾਂ ਕੋਲ ਖਤਰਾ ਆ। ਖਤਰਾ ਮੇਰੇ ਬੇਟੇ ਨੂੰ ਵੀ ਖਤਰਾ ਸੀ, ਛੋਟਾ ਜਿਹਾ ਮੇਰਾ ਬੱਚਾ ਆ। ਮਸਾਂ ਮਹਾਰਾਜ ਨੇ 6 ਸਾਲ ਬਾਅਦ ਮੈਨੂੰ ਬੱਚਾ ਦਿੱਤਾ ਪ੍ਰਮਾਤਮਾ ਨੇ। ਮੇਰੇ ਹਸਬੈਂਡ ਵੀ ਸੁੱਤੇ ਪਏ ਆ, ਮੈਂ ਵੀ ਆਪਣੇ ਮੂੰਹ ਧਿਆਨ ਸੁੱਤੀ ਆ। ਜਦੋਂ ਮੇਰਾ ਬੱਚਾ ਉੱਠਿਆ, ਮੈਂ ਉਹਨੂੰ ਫੀਡ ਕਰਨ ਲੱਗੀ ਆ, ਉਦੋਂ ਮੈਂ ਵੇਖਿਆ ਆ। ਹੋ ਸਕਦਾ ਉਹ ਮੇਰੇ ਬੱਚੇ ਨੂੰ ਮਾਰਦਾ ਜਾਂ ਮੈਨੂੰ ਮਾਰਦਾ, ਮੇਰੇ ਹਸਬੈਂਡ ਦੇ ਕੁਛ ਮਾਰ ਜਾਂਦਾ। ਸਾਨੂੰ ਉਹ ਚੋਰ ਕੋਲ ਖਤਰਾ ਹੀ ਸੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖਿਆ ਪਰਿਵਾਰਕ ਮੈਂਬਰ ਦਾ ਕਹਿਣਾ ਵੀ ਸਾਨੂੰ ਖਤਰਾ ਸੀ ਚੋਰ ਕੋ, ਕੋਈ ਭਾਣਾ ਵੀ ਵਰਤ ਸਕਦਾ ਸੀ, ਕਿਸੇ ਨੂੰ ਕੋਈ ਜਾਨੀ ਮਾਲੀ ਨੁਕਸਾਨ ਵੀ ਕਰ ਸਕਦਾ ਸੀ। ਪਰ ਪਰਿਵਾਰ ਦਾ ਕਹਿਣਾ ਵੀ ਸਾਨੂੰ ਖਤਰਾ ਵਾ, ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਉਸ ਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਵੀਰੇ, ਕੀ ਨਾਂ ਤੇਰਾ?
ਮੇਰਾ ਨਾਮ ਜੱਗਾ ਜੀ।
ਹੈ?
ਜੱਗਾ ਨਾਮ ਮੇਰਾ।
ਜੱਗਾ। ਜੱਗੇ ਵੀਰ, ਹੋਇਆ ਕੀ ਆ?
ਹਾਂਜੀ।
ਮੈਨੂੰ ਇਹ ਦੱਸ ਵੀ ਦਰਵਾਜ਼ਾ ਤੁਸੀਂ ਬੰਦ ਕੀਤਾ ਸੀ, ਤੁਸੀਂ ਕਿੱਥੇ ਲੰਮੇ ਪਏ ਸੀ ਤੇ ਇਹ ਘਟਨਾ ਕਿੰਨੇ ਵਜੇ ਵਾਪਰਦੀ ਹੈ ਇਹ?
ਇਹ ਜੀ ਕੋਈ 2:50 ਮਿੰਟ ਦੀ ਗੱਲ ਆ।
ਹੂੰ
ਅਸੀਂ ਇੱਥੇ ਸੁੱਤੇ, ਸਾਡਾ ਬੇਟਾ 3-4 ਦਿਨ ਤੋਂ ਠੀਕ ਨਹੀਂ ਸੀਗਾ।
ਹੂੰ
ਅਸੀਂ ਮੰਮੀ ਜੀ ਨਾਲ ਕੋ ਕਮੇਟੀ ਚੁੱਕ ਕੇ ਲੈਂਦੀ 30,000 ਰੁਪਈਆ।
ਹੂੰ
ਕੁਛ ਅਸੀਂ ਆਪਣੇ ਮਾਲਕਾਂ ਕੋਲ ਫੜਿਆ ਕਿ ਸਾਡਾ ਬੇਟਾ ਠੀਕ ਨਹੀਂ, ਪਤਾ ਨਹੀਂ ਕਿਹੜੇ ਵੇਲੇ ਲੋੜ ਪੈ ਜਾਏ।
ਹੂੰ
ਤੇ ਅਸੀਂ ਤੇ ਪੈਸੇ ਰੱਖੇ ਆਪਣੇ ਮੂੰਹ ਧਿਆਨ ਸੁੱਤੇ। ਮੈਨੂੰ ਸਾਲ ਹੋ ਗਿਆ ਇੱਥੇ ਕੰਮ ਕਰਦੇ ਡੇਅਰੀ 'ਤੇ।
ਹੂੰ
ਤੇ ਇਹੋ ਜਿਹੀ ਤਾਂ ਕੋਈ ਗੱਲਬਾਤ ਨਹੀਂ। ਬਾਕੀ ਜੇ ਸਾਨੂੰ ਇਹ ਗੱਲ ਦਾ ਪਤਾ ਹੁੰਦਾ, ਫਿਰ ਅਸੀਂ ਚਾਬੀ ਆਪਣੇ ਕੋਲ ਰੱਖਦੇ। ਅਸੀਂ ਤੇ ਰੱਖੀ ਉਹਦੇ ਲੋਕਰ ਦੇ ਵਿੱਚ ਹੀ ਵੀ ਚੱਲ ਸਾਡੇ ਘਰ ਤੇ ਕਿਸੇ ਨੇ ਆਉਣਾ ਜਾਣਾ ਨਹੀਂ।
ਹੂੰ
ਤੇ ਇੱਥੋਂ ਤੱਕ ਕਿ ਕੋਈ ਵਾਫਰ ਬੰਦਾ ਵੀ ਨਹੀਂ ਲੰਘਦਾ। ਬਾਕੀ ਚੋਰਾਂ ਦੀ ਇੰਨਾ ਕੁ ਹੌਸਲਾ ਹੋ ਗਿਆ ਵਾ ਵੀ ਜੇ ਅਸੀਂ ਐਡੇ ਤਗੜੇ ਪਰਿਵਾਰ ਦੇ ਵਿੱਚ ਸੇਫ ਨਹੀਂ ਹੈਗੇ, ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹੋ ਕਹਿੰਦੇ ਆ ਵੀ ਸਾਡੇ ਵਰਗੇ ਮਾਤੜ ਬੰਦਿਆਂ ਦੀ ਹੋਰ ਜਿਸ ਤਰ੍ਹਾਂ ਕਿ ਸਾਡੇ ਨਾਲ ਹੋਇਆ ਵਾ, ਇਹ ਇਹੋ ਜਿਹਾ ਕੰਮ ਕਿਸੇ ਹੋਰ ਦੇ ਨਾਲ ਨਾ ਹੋਇਆ ਜਾਵੇ ਤੇ ਇਹਨਾਂ ਦੀ ਗੁਲਾਮ ਜਿਹੜੀ ਹੈ ਨਾ ਉਹ ਕੱਸ ਕੇ ਰੱਖੀ ਜਾਵੇ ਯਾਰ ਥੋੜ੍ਹੀ।
ਬੈੱਡ ਪਾ ਗਿਆ। ਬਿਲਕੁਲ ਜੀ, ਗੱਲਬਾਤ ਵੀ ਕਰਾਂਗੇ। ਜਿਸ ਭੈਣ ਕੋ ਕਮੇਟੀ ਚੁੱਕ ਕੇ ਆਏ ਨੇ, ਉਹਨਾਂ ਦੀ ਸੱਸ ਮਾਂ ਉਹ ਵੀ ਨਾਲ ਨੇ। ਮਾਤਾ ਜੀ, ਤੁਸੀਂ ਮੌਕੇ ਤੇ ਤੁਸੀਂ ਘਰੇ ਪਹੁੰਚ ਕੇ ਜਾਂ ਤੁਹਾਨੂੰ ਬਾਅਦ ਇਤਲਾਹ ਦਿੱਤੀ ਹੈ ਵੀ ਇਹ ਘਰੇ ਚੋਰੀ ਹੋ ਗਈ ਆ?
ਨਹੀਂ, ਬਾਅਦ ਚ ਇਤਲਾਹ ਦਿੱਤੀ।
ਕੀ ਦੱਸਿਆ ਉਹਨਾਂ ਨੇ?
ਵੀ ਮੰਮਾ ਚੋਰੀ ਹੋ ਗਈ ਸਾਡੀ, ਤੇ ਫੋਨ ਕਰਦੇ ਸੀ ਤੇ ਫੋਨ ਚੁੱਕਿਆ ਨਹੀਂ ਜਾਂਦਾ, ਤੇ ਫਿਰ ਸੁਬਾਹ ਸਵੇਰੇ 6 ਕੁ ਵਜੇ ਫੋਨ ਚੁੱਕਿਆ।
ਹੂੰ ਹੂੰ ਹੂੰ
ਫਿਰ ਇਹਨੇ ਦੱਸਿਆ ਵੀ ਮੰਮੀ ਮੇਰੀ ਚੋਰੀ ਹੋ ਗਈ ਆ।
ਪੈਸਿਆਂ ਦੀ ਗੱਲ ਕੀਤੀ ਜਾ ਰਹੀ ਹੈ, ਕਹਿੰਦੇ ਤੁਹਾਡੇ ਵੱਲੋਂ ਕਮੇਟੀ ਚੁੱਕੀ ਗਈ ਆ, ਕਿੰਨੀ ਕੁ ਸੱਚਾਈ ਆ, ਕਿੰਨੇ ਕੁ ਪੈਸੇ ਤੇ ਪਏ ਸੀ?
30,000 ਦਿੱਤਾ ਸੀ।
ਹੂੰ
ਹਾਂਜੀ, ਤੇ ਨੁਕਸਾਨ ਤੇ ਬਹੁਤ ਜ਼ਿਆਦਾ ਹੋਇਆ ਵਾ, ਪਰ ਇਹ ਹੋਣਾ ਨਹੀਂ ਚਾਹੀਦਾ ਵੀ।
ਕੀ ਹੁਣ ਮੰਗ ਕਰਦੇ ਹੋ ਪਰਿਵਾਰ ਨੂੰ ਕਿਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ, ਕੀ ਕਹਿਣਾ ਚਾਹੋਗੇ ਹੁਣ ਤੁਸੀਂ?
ਹੁਣ ਇਹਨਾਂ ਦਾ ਵਿਚਾਰਿਆਂ ਦਾ ਸੋਚੋ ਤੁਸੀਂ, ਕੁਛ ਮਦਦ ਕਰੋ ਇਹਨਾਂ ਦੀ।
ਮਦਦ ਹੋਣੀ ਚਾਹੀਦੀ ਹੈ।
ਬਿਲਕੁਲ ਜੀ। ਤੇ ਵੀਰ ਜੱਗੇ ਵੀਰ, ਪੁਲਿਸ ਨੂੰ ਕੰਪਲੇਂਟ ਕੀਤੀ ਆ, ਪੁਲਿਸ ਆਈ ਕਿ ਨਹੀਂ ਆਈ? ਇਹ ਮੌਕਾ ਵੇਖਣ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਅਜੇ ਤੱਕ ਤੇ ਨਹੀਂ ਆਏ, ਬਲਕਿ ਅਸੀਂ ਦਰਖਾਸਤ ਲਿਖਾਤੀ ਹੈ।
ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਰਾਮਨਗਰ ਕਲੋਨੀ ਦੀਆਂ, ਉਸ ਘਰ ਦੀਆਂ ਤਸਵੀਰਾਂ ਵੀ ਜ਼ਰੂਰ ਸਾਂਝੀ ਕਰਾਂਗੇ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਘਰ ਆ ਜਿੱਥੇ ਕਿ ਚੋਰੀ ਹੋਈ ਆ, ਸਾਰਾ ਪਰਿਵਾਰ ਸੁੱਤਾ ਪਿਆ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਵੀ ਉਹਨਾਂ ਦੇ ਘਰੇ ਚੋਰੀ ਹੋ ਜਾਣੀ ਆ, ਉਹਨਾਂ ਦੇ ਘਰੇ ਇਸ ਤਰ੍ਹਾਂ ਦੀਆਂ ਜਿਹੜੀਆਂ ਹਾਲਾਤ ਹੋ ਜਾਣੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਉਸ ਘਰ ਦੀਆਂ ਜਿਸ ਘਰ ਵਿੱਚ ਚੋਰੀ ਹੋਈ ਆ। ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਕੱਲੀ ਕੱਲੀ ਚੈੱਕ ਕਰਾਵਾਂਗੇ। ਅਲਮਾਰੀ ਤੁਸੀਂ ਦੇਖ ਸਕਦੇ ਹੋ, ਇਹ ਅਲਮਾਰੀ ਖੁੱਲੀ ਹੋਈ ਆ ਅਤੇ ਇਸ ਘਰ ਵਿੱਚੋਂ ਅਲਮਾਰੀ ਵਿੱਚੋਂ ਚਾਂਦੀ ਦੀਆਂ ਕੜੇ, ਚਾਂਦੀ ਦੀਆਂ ਚੈਨਾਂ ਤੇ ਜਿਸ ਤਰ੍ਹਾਂ ਪਰਿਵਾਰਕ ਮੈਂਬਰ ਕਹਿ ਰਿਹਾ ਵੀ ਉਹਨਾਂ ਦਾ 30,000 ਰੁਪਇਆ ਜਿਹੜਾ ਕਿ ਕਮੇਟੀ ਚੁੱਕੀ ਹੋਈ ਸੀ, ਉਹ ਵੀ ਲੈ ਗਏ ਨੇ ਚੋਰ। ਤੁਸੀਂ ਦੇਖ ਸਕਦੇ ਹੋ ਚੋਰ ਦੀ ਸੀਸੀਟੀਵੀ ਫੋਟੋ ਵੀ ਸਾਹਮਣੇ ਆਈ ਆ ਅਤੇ ਪਰਿਵਾਰ ਜਿਹੜਾ ਦਹਿਸ਼ਤ ਵਿੱਚ ਆ, ਪਰਿਵਾਰ ਡਰਿਆ ਵੀ ਆ ਵੀ ਉਹਨਾਂ ਦੇ ਘਰੇ 6 ਸਾਲ ਬਾਅਦ ਬੱਚਾ ਹੋਇਆ, ਕਿਤੇ ਇਹ ਨਾ ਹੁੰਦਾ ਵੀ ਉਹਨਾਂ ਦਾ ਕਿਤੇ ਬੱਚਾ ਹੀ ਚੁੱਕ ਕੇ ਲੈ ਜਾਂਦਾ। ਪਰ ਚੋਰ ਦੇ ਕਿੰਨੇ ਹੌਸਲੇ ਬੁਲੰਦ ਨੇ। ਅਸੀਂ ਕਹਿ ਸਕਦੇ ਵੀ ਘਰਾਂ ਵਿੱਚ ਹੀ ਘਰ ਆ, ਪਰ ਫਿਰ ਵੀ ਚੋਰ ਨੇ ਪੂਰੀ ਦਲੇਰੀ ਵਰਤੀ ਅਤੇ ਚੋਰੀ ਕਰਕੇ ਲੈ ਗਿਆ ਸਮਾਨ। ਹੁਣ ਦੇਖਣਾ ਹੋਵੇਗਾ ਵੀ ਪੁਲਿਸ ਮੌਕੇ ਤੇ ਆਉਂਦੀ ਆ, ਕੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਆ ਤੇ ਪਰਿਵਾਰ ਨੂੰ ਕਦੋਂ ਤੱਕ ਇਨਸਾਫ ਮਿਲਦਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi Lok Channel, ਅੰਮ੍ਰਿਤਸਰ।